ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲ੍ਹਾ ਬਰਨਾਲਾ ਦੇ ਤਪਾ ਮੰਡੀ ਤੋਂ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿੱਥੇ 55 ਸਾਲਾ ਇੱਕ ਕਾਂਵੜੀਏ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸਹਾਰਨਪੁਰ Haridwar ਰੋਡ ਤੇ ਵਾਪਰੇ ਇੱਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਤਪਾ ਮੰਡੀ ਦੇ 55 ਸਾਲਾ ਪ੍ਰੇਮ ਸਿੰਘ ਵਾਸੀ ਬਾਜੀਗਰ ਬਸਤੀ ਲੰਗਰ ਸੇਵਾ ਦੇ ਲਈ ਕਾਂਵੜ ਸੰਘ ਤਪਾ ਦੇ ਨਾਲ ਟਰੈਕਟਰ ਟਰਾਲੀ ਰਾਹੀਂ Haridwar ਜਾ ਰਿਹਾ ਸੀ। ਜਦੋਂ ਉਹ ਰੁੜਕੀ ਅਤੇ ਸਹਾਰਨਪੁਰ ਰੋਡ ਤੇ ਕਿਸੇ ਕੰਮ ਲਈ ਰੁਕੇ ਤਾਂ ਪਿੱਛੋਂ ਆਈ ਇੱਕ ਤੇਜ਼ ਰਫ਼ਤਾਰ ਪਿਕਅਪ ਗੱਡੀ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇਹ ਤਪਾ ਮੰਡੀ ਉਸ ਦੇ ਘਰ ਲਿਆਂਦੀ ਗਈ, ਜਿੱਥੇ ਪਰਿਵਾਰਕ ਮੈਂਬਰਾਂ ਅਤੇ ਸ਼ਹਿਰ ਵਾਸੀਆਂ ਨੇ ਇਸ ਦੁਖਦਾਈ ਘਟਨਾ ਤੇ ਦੁੱਖ ਜ਼ਾਹਰ ਕੀਤਾ, ਜਿਸ ਤੋਂ ਬਾਅਦ ਉਸ ਦਾ ਧਾਰਮਿਕ ਰੀਤੀ ਰਿਵਾਜਾਂ ਦੇ ਅਨੁਸਾਰ ਅੰਤਿਮ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਪੀੜਤ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤਾਂ ਜੋ ਉਹਨਾਂ ਦੀ ਕੋਈ ਆਰਥਿਕ ਮਦਦ ਹੋ ਸਕੇ।
ਇਹ ਜੀ ਪ੍ਰੇਮ ਸਿੰਘ ਪੁੱਤਰ ਸਰਦਾਰ ਨੇਕ ਸਿੰਘ, ਬਾਜੀਗਰ ਬਸਤੀ ਦੇ ਤਪਾ ਦਾ ਰਹਿਣ ਵਾਲਾ ਸੀਗਾ ਜੀ। ਮੇਰੇ ਤਾਇਆ ਜੀ ਦਾ ਲੜਕਾ ਸੀਗਾ। ਇਹ ਕਾਂਵੜ ਸੰਗ ਵਾਲਿਆਂ ਨਾਲ ਆਏ ਸਾਲ ਜਾਂਦਾ ਸੀਗਾ ਜੀ ਸੇਵਾ ਕਰਨ ਦੇ ਵਿੱਚ Haridwar. ਇਸ ਵਾਰ ਵੀ ਇਹ ਜਦੋਂ Haridwar ਨੂੰ ਜਾ ਰਹੇ ਸੀਗੇ ਜੀ ਅਤੇ ਉੱਥੇ ਐਕਸੀਡੈਂਟ ਦੇ ਵਿੱਚ ਇਹਦੀ ਮੌਤ ਹੋ ਗਈ। ਬਹੁਤ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰੀ ਹੈ ਜੀ। ਇਹ
ਘਟਨਾਕ੍ਰਮ ਕਿਵੇਂ ਹੋਇਆ ਹੈਗਾ?
ਇਹ ਜੀ ਉੱਥੇ ਜਾ ਰਹੇ ਸੀਗੇ ਜਦੋਂ, ਤਾਂ ਇਹ ਟਰਾਲੀ ਦੇ ਉੱਪਰ ਸਮਾਨ ਲੱਦਿਆ ਹੋਇਆ ਸੀਗਾ ਜੀ, ਜਿਹੜਾ ਲੰਗਰ ਵਗੈਰਾ ਲਾਉਂਦੇ ਆ ਜਾ ਕੇ। ਅਤੇ ਉੱਥੇ ਜੀ ਦੂਜੇ ਜਿਹੜੇ ਸਾਥੀ ਸੀਗੇ ਸੇਵਕ, ਉਹ ਬਾਥਰੂਮ ਵਗੈਰਾ ਕਰਨ ਚਲੇ ਗਏ ਟਰਾਲੀ ਰੋਕ ਕੇ। ਇਹ ਟਰਾਲੀ ਦੇ ਉੱਤੇ ਬੈਠਾ ਸੀਗਾ ਡਾਲੇ ਦੇ ਉੱਤੇ ਅਤੇ ਇਕੱਲਾ ਹੀ ਸੀਗਾ ਜੀ ਇਹ, ਦੂਜੇ ਥੱਲੇ ਵਗ ਗਏ ਸੀਗੇ ਬਾਥਰੂਮ ਕਰਨ। ਅਤੇ ਉਹ ਜੀ ਮਗਰੋਂ ਆ ਕੇ ਪਿਕਅਪ ਗੱਡੀ ਵੱਜੀ, ਜਿਹਦੇ ਨਾਲ ਮਤਲਬ ਕਿ ਇਹ ਸੜਕ 'ਤੇ ਡਿੱਗ ਪਏ ਅਤੇ ਇਹਨਾਂ ਦੀ ਡੈਥ ਹੋ ਗਈ।
ਕਿਵੇਂ ਆ ਪਰਿਵਾਰ, ਕਿਵੇਂ ਹੈਗਾ?
ਪਰਿਵਾਰ ਦੀ ਹਾਲਤ ਥੋੜ੍ਹੀ ਜਿਹੀ ਠੀਕ ਹੀ ਹੈ ਜੀ, ਨਾਜ਼ੁਕ ਹੈ। ਆਰਥਿਕ ਹਾਲਤ ਇੰਨੀ ਚੰਗੀ ਨਹੀਂ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਪਰਿਵਾਰ ਨੂੰ ਬਣਦਾ ਜਿਹੜਾ ਯੋਗ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਉਹ ਕਮਾਈ ਕਰਨ ਵਾਲਾ ਬੰਦਾ ਸੀਗਾ ਜਿਹੜਾ ਆਪਦੇ ਪਰਿਵਾਰ ਨੂੰ ਚਲਾਉਂਦਾ ਸੀਗਾ।
ਕਹਿਣਾ ਤਾਂ ਇਹ ਚਾਹੁੰਦਾ ਜੀ, ਬਾਜੀਗਰ ਬਸਤੀ ਦੇ ਵਿੱਚ ਇੱਕ ਮੁੰਡਾ ਪ੍ਰੇਮ ਸਿੰਘ ਰਹਿੰਦਾ ਸੀਗਾ ਜੀ। ਉਹ ਮਤਲਬ ਗਰੀਬ ਪਰਿਵਾਰ ਦਾ ਮੁੰਡਾ ਸੀਗਾ ਜੀ ਅਤੇ ਸੇਵਾ ਭਾਵਨਾ ਉਹਦੇ ਮਨ ਦੇ ਵਿੱਚ ਇੰਨੀ ਸੀਗੀ ਜੀ, ਕਿੱਥੇ ਵੀ ਸਾਂਝਾ ਕੰਮ ਹੋਣਾ, ਕਿਸੇ ਲੜਕੀ ਦਾ ਵਿਆਹ ਹੋਣਾ ਜਾਂ ਕੋਈ, ਮਤਲਬ ਭੱਜ ਕੇ ਅੱਗੇ ਜਾਂਦਾ ਸੀ, ਹਰੇਕ ਕੰਮ ਭੱਜ ਭੱਜ ਕੇ ਕਰਦਾ ਸੀ। ਸੇਵਾ ਦੀ ਭਾਵਨਾ ਬਹੁਤ ਜ਼ਿਆਦਾ ਸੀ ਜੀ। ਹੁਣ ਪਰਸੋਂ ਦੀ ਗੱਲ ਹੈ, ਪਰਸੋਂ ਉੱਥੇ ਕਾਵੜ ਯਾਤਰਾ ਗਈ ਹੈ ਅਤੇ Haridwar, ਉੱਥੋਂ ਕਾਵੜ ਲੈ ਕੇ ਆਉਂਦੇ ਨੇ, ਉਹਨਾਂ ਦੇ ਲੰਗਰ ਦੀ ਸੇਵਾ ਦੇ ਨਾਲ ਗਿਆ ਸੀਗਾ ਅਤੇ ਉਹ ਗੱਡੀ ਦੇ ਟਰਾਲੀ ਦੇ ਡਾਲੇ ਦੇ ਪਿੱਛੇ ਬੈਠੇ ਸੀਗਾ ਅਤੇ ਪਿੱਛੋਂ ਬਹੁਤ ਤੇਜ਼ ਰਫ਼ਤਾਰ ਨਾਲ ਆ ਕੇ ਪਿਕਅਪ ਗੱਡੀ ਨੇ ਟੱਕਰ ਮਾਰੀ ਅਤੇ ਮੁੰਡੇ ਦੀ ਮੌਕੇ 'ਤੇ ਜੀ ਮੌਤ ਹੋ ਗਈ। ਅਸੀਂ ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਵੀ ਉਹਨਾਂ ਨੂੰ, ਉਹਨਾਂ ਦੀ ਮਤਲਬ ਜਿਹੜੀ ਵਿੱਤੀ ਹਾਲਤ ਹੈ ਉਹ ਗੰਭੀਰ ਹੈ ਅਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਪਰਿਵਾਰ ਦੀ ਸਾਰ ਲਈ ਜਾਵੇ ਜੀ।